ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar PB29 ਦੇ ਵਿੱਚ। ਤੇ ਅੱਜ ਆਪਾਂ ਆਏ ਸੀ ਗਿੱਲ ਮੋਟਰਜ਼ ਮੁੱਦਕੀ ਵਾਲੇ ਬਾਈ ਹੋਣਾਂ ਕੋਲੇ, ਤੇ ਬਾਈ ਹੋਣਾਂ ਕੋਲੇ ਇੱਕ ਆਲਟੋ ਆਈ ਹੈ, 2011 ਮਾਡਲ ਹੈ। ਆਪਾਂ ਪਹਿਲਾਂ ਗੱਡੀ ਚੈੱਕ ਕਰਦੇ ਹਾਂ ਸਾਰੀ ਘੁੰਮ ਕੇ, ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਵਾਂਗੇ ਅੰਦਰੋਂ। ਦੋਸਤੋ, ਬਾਹਰੋਂ ਕੰਡੀਸ਼ਨ ਵਾਈਜ਼ ਗੱਡੀ ਬਿਲਕੁਲ ਸਾਫ਼ ਪਈ ਹੈ। ਟਾਇਰ ਵੀ ਅਜੇ ਮੰਨ ਕੇ ਚੱਲੋ 60% ਤੋਂ ਉੱਪਰ ਹੈ। ਰੰਗ ਬੰਨ ਨੂੰ ਪੂਰੀ ਸਾਫ਼ ਹੈ, ਕਿਤੇ ਕੋਈ ਸਕ੍ਰੈਚ, ਕੋਈ ਡੈਮੇਜ ਵਗੈਰਾ ਦੀ ਨਿਸ਼ਾਨੀ ਨਹੀਂ ਹੈਗੀ। ਤੇ ਦੂਜੀ ਗੱਲ ਇਹ ਹੈ ਵੀ ਗੱਡੀ CNG company fitted, sorry, ਕਹੀ ਨਾ, CNG kit ਲੱਗੀ ਤੇ ਕਾਪੀ ਤੇ ਚੜ੍ਹੀ ਵੀ ਹੈ। ਠੀਕ ਹੈ, CNG ਦਾ ਇਹ ਫਾਇਦਾ ਕਿ ਇਹਦੇ ਨਾਲ ਗੱਡੀ ਦੀ ਐਵਰੇਜ ਜਿਹੜੀ ਹੈਗੀ ਉਹ ਕਾਫੀ ਉਹਦੇ 'ਤੇ ਫਰਕ ਪੈਂਦਾ, ਤੁਹਾਨੂੰ ਚਲਾਵੇ ਦੇ ਵਿੱਚ ਸਸਤੀ ਪੈਂਦੀ ਹੈ। ਟਾਇਰ ਗੱਡੀ ਦੇ ਤੁਹਾਨੂੰ ਪਹਿਲਾਂ ਦੱਸਤੇ ਆ, ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਪਏ ਆ, ਅਜੇ 60-65 ਪੈਸੇ ਪਏ ਆ। ਆਪਾਂ ਤੁਹਾਨੂੰ ਅੰਦਰੋਂ ਚੈੱਕ ਕਰਵਾ ਦਿੰਦੇ ਆ। ਡੈਸ਼ਬੋਰਡ ਵਗੈਰਾ ਗੱਡੀ ਦਾ ਬਿਲਕੁਲ ਬਾਈ ਜੀ ਐਨ ਓਕੇ ਕੰਡੀਸ਼ਨ ਦੇ ਵਿੱਚ ਪਿਆ, ਸਾਊਂਡ ਸਿਸਟਮ ਲੱਗਾ, ਕਿਤੇ ਕੋਈ ਸਕ੍ਰੈਚ, ਡੈਮੇਜ ਜਾਂ ਕਿਸੇ ਹੋਰ ਇਸ ਤਰ੍ਹਾਂ ਦੀ ਨਿਸ਼ਾਨੀ ਗੱਡੀ ਦੇ ਵਿੱਚ ਨਹੀਂ ਗੀ, ਬਿਲਕੁਲ ਐਨ ਓਕੇ ਹੈ। ਮੈਟਿੰਗ ਵਗੈਰਾ ਥੱਲਿਓਂ ਸ਼ਾਨਦਾਰ ਹੋਈ ਵੀ ਹੈ, ਸੀਟ ਕਵਰ ਵੀ ਚੰਗੀ ਹਾਲਤ ਦੇ ਵਿੱਚ ਪਏ ਨੇ। ਤੇ ਬੈਕ ਸੀਟ ਤੋਂ ਤੁਹਾਨੂੰ ਦਿਖਾ ਦਿੰਦੇ ਆ, ਬੈਕ ਸੀਟ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ। ਹਿੰਜ ਵਗੈਰਾ ਚੈੱਕ ਕਰ ਲਓ, ਨੀਚੋਂ ਤੁਹਾਨੂੰ ਗੋਲੇ ਚੈੱਕ ਕਰਵਾ ਦਿੰਦੇ ਆ, ਕਿਤੋਂ ਗਲੀ ਵਗੈਰਾ ਨਹੀਂ ਗੀ, ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਹੈ। ਨਹੀਂ ਗੋਲੇ ਜਿਹੜੇ ਆ ਉਹ ਮਾਡਲ ਦੇ ਹਿਸਾਬ ਨਾਲ ਖਰਾਬ ਹੋ ਜਾਂਦੇ, ਪਰ ਗੱਡੀ ਸਵੀਂ ਵੀ ਹੈ। ਠੀਕ ਹੈ, ਬਾਰੀਆਂ ਚੈੱਕ ਕਰ ਲਓ। ਉਸ ਤੋਂ ਬਾਅਦ ਤੁਹਾਨੂੰ ਆਪਾਂ ਫਰੰਟ ਤੋਂ ਗੱਡੀ ਚੈੱਕ ਕਰਵਾ ਦਿੰਦੇ ਆ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਤੇ ਆਪਾਂ ਤੁਹਾਨੂੰ ਕਰਾਉਂਦੇ ਗੱਡੀ ਦਾ ਇੰਜਣ ਚੈੱਕ। ਮਾੜੀ ਜਿਹੀ ਇੰਜਣ ਤੇ ਮਾਰ ਲਓ ਨਿਗਾਹ। ਇੰਜਣ ਪੱਖੋਂ ਵੀ ਗੱਡੀ ਬਿਲਕੁਲ ਸਾਫ਼ ਪਈ ਹੈ ਬਾਈ ਜੀ, ਕਿਤੇ ਕੋਈ ਲੀਕੇਜ ਵਗੈਰਾ ਜਾਂ ਕਿਤੋਂ ਕੋਈ ਮਗਲੈਲ ਨਿਕਲਣ ਦੀ ਜਾਂ ਕਿਤੋਂ ਕੋਈ ਸੀਲ ਵਗੈਰਾ ਫਟੀ, ਕੋਈ ਇਸ ਤਰ੍ਹਾਂ ਦੀ ਨਿਸ਼ਾਨੀ ਨਹੀਂ। ਬਹੁਤ ਸ਼ਾਨਦਾਰ ਢੰਗ ਦੇ ਨਾਲ ਕਿੱਟ ਦੀ ਫਿਟਿੰਗ ਹੋਈ ਵੀ ਹੈ, ਤੁਸੀਂ ਦੇਖ ਰਹੇ ਹੋ। ਇੰਜੈਕਟਰ ਵਗੈਰਾ ਬਿਲਕੁਲ ਐਨ ਪਰਫੈਕਟ ਲੱਗੇ ਹੋਏ ਨੇ, ਬਿਲਕੁਲ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਇੰਜਨ ਪਿਆ। ਗੋਡੇ ਵਗੈਰਾ ਚੈੱਕ ਕਰ ਲਓ, ਕਿਤੇ ਕੋਈ ਡੈਮੇਜ ਦੀ ਨਿਸ਼ਾਨੀ ਨਹੀਂ। ਆਪਾਂ ਤੁਹਾਨੂੰ ਸੀਲਾਂ ਚੈੱਕ ਕਰਵਾ ਦਿੰਦੇ ਹਾਂ ਬੋਨਟ ਦੀਆਂ, ਸੀਲਾਂ ਵਗੈਰਾ ਬਿਲਕੁਲ ਬਾਈ ਜੀ ਓਕੇ ਪਈਆਂ। ਕੋਈ ਐਕਸੀਡੈਂਟਲੀ ਕੇਸ ਬਾਈ ਹੁਣੀ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ, ਇਸ ਤਰ੍ਹਾਂ ਦੀ ਕੋਈ ਨਹੀਂ ਪ੍ਰੋਬਲਮ ਗੱਡੀ ਦੇ ਵਿੱਚ। ਤੇ ਗੱਡੀ ਬਿਲਕੁਲ ਬਾਈ ਜੀ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਹੈ। ਬਾਕੀ ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਵੀਰ ਨੂੰ ਗੱਡੀ ਜੱਚਦੀ ਹੈ ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ।
ਮੁੱਲ ਬਾਈ ਹੋਣਾਂ ਨੇ NOC ਦੇ ਨਾਲ ਰੱਖਿਆ 1,60,000 ਰੁਪਈਆ, ਬਾਕੀ ਪ੍ਰਾਈਜ਼ ਨੈਗੋਸ਼ੀਏਬਲ ਹੁੰਦਾ, ਜਿਸ ਤਰ੍ਹਾਂ ਤੁਹਾਡੀ ਸੈਟਿੰਗ ਆਉਂਦੀ ਹੈ। ਵਾਧਾ ਘਾਟਾ ਜਿੰਨਾ ਕੁ ਮਾਣ ਤਾਣ ਹੋ ਸਕਿਆ ਬਾਈ ਜੀ ਹੋਣੀ ਜ਼ਰੂਰ ਕਰ ਦੇਣਗੇ। ਜੇਕਰ ਆ ਕੇ ਕਹੋਗੇ ਕਿ ਅਸੀਂ ਚੈਨਲ ਤੋਂ ਵੀਡੀਓ ਦੇਖ ਕੇ ਆਏ ਹਾਂ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਗੇ ਤਾਂ ਬਾਈ ਹੋਣੀ ਹੋਰ ਥੋੜ੍ਹਾ ਬਹੁਤਾ ਰੇਟ ਦੇ ਵਿੱਚ ਜਿੰਨਾ ਕੁ ਹੋ ਸਕਿਆ ਤੁਹਾਨੂੰ ਘਟਾ ਦੇਣਗੇ। ਤੇ ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਤੁਹਾਡਾ ਧੰਨਵਾਦ ਵੀ। ਮਿਲਦੇ ਹਾਂ ਕਿਸੇ ਅਗਲੀ ਇਸੇ ਤਰ੍ਹਾਂ ਦੀ ਸ਼ਾਨਦਾਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਰੱਬ ਰਾਖਾ।